ਤੁਸੀਂ ਦੇਖ ਰਹੇ ਹੋ P7 news ਤੇ ਮੈਂ ਹਾਂ ਦਮਨ ਸਿੰਘ। ਜਿੱਦਾਂ ਜਿੱਦਾਂ ਚੋਣਾਂ ਦੇ ਦਿਨ ਨਗਰ ਨਿਗਮ ਦੇ ਨੇੜੇ ਆ ਰਹੇ ਹੈ, ਉਸੇ ਤਰ੍ਹਾਂ ਹਰ ਇੱਕ ਵਾਰਡ ਦੇ ਅਲੱਗ-ਅਲੱਗ ਪਾਰਟੀਆਂ ਦੇ ਉਮੀਦਵਾਰ ਪੱਬਾਂ ਭਾਰ ਹੋਏ ਹੋਏ ਨੇ। ਇਸ ਵਕਤ ਸਾਡੇ ਨਾਲ ਵਾਰਡ ਨੰਬਰ 46 ਤੋਂ ਜਗਤਾਰ ਸਿੰਘ ਤਾਰੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਉਹਨਾਂ ਨੂੰ ਹੰਗਾਰਾ ਮਿਲ ਰਿਹਾ ਵਾਰਡ ਤੋਂ ਤੇ ਕਿੱਦਾਂ ਕਿੱਦਾਂ ਉਹਨਾਂ ਦੀ ਕੰਪੇਨਿੰਗ ਚੱਲ ਰਹੀ ਹੈ। ਜੀ ਜਗਤਾਰ ਸਿੰਘ ਤਾਰੀ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਸਾਡਾ ਜਿਹੜਾ ਪਹਿਲਾਂ ਕੀਤਾ ਹੋਇਆ ਵਿਕਾਸ ਹੈ, ਸਰਕਾਰ ਬਣੀ ਨੂੰ ਜਿੰਨੀ ਦੇਰ ਹੋ ਗਈ, ਉਸ ਤੋਂ ਬਾਅਦ ਲਗਾਤਾਰ ਜਿਹੜੇ ਕੰਮ 'ਚ ਅਸੀਂ ਜੁਝੇ ਹੋਏ ਹਾਂ, ਸਾਡੇ ਐਮਐਲਏ ਸਾਹਿਬ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਾਰਡ ਦੇ ਹਰੇਕ ਕੰਮ ਨੂੰ, ਚਾਹੇ ਉਹ ਸੀਵਰੇਜ ਦਾ ਹੈ, ਚਾਹੇ ਉਹ ਵਾਟਰ ਸਪਲਾਈ ਦਾ ਹੈ, ਚਾਹੇ ਉਹ ਲਾਈਟਿੰਗ ਦਾ ਹੈ, ਚਾਹੇ ਉਹ ਹੈਲਥ ਦਾ ਹੈ, ਉਹ 'ਤੇ ਪੂਰਾ ਧਿਆਨ ਦਿੱਤਾ ਜਾ ਰਿਹਾ ਹੈ। ਉਸੇ ਕਰਕੇ ਸਾਨੂੰ ਅੱਜ ਬਹੁਤ ਵਧੀਆ ਜਿਹੜਾ ਨਾ ਜਨਤਾ ਤੋਂ ਹੁੰਗਾਰਾ ਮਿਲ ਰਿਹਾ ਹੈ ਤੇ ਵੋਟਾਂ 'ਚ ਸਾਨੂੰ ਐਸੀ ਕੋਈ ਦਿੱਕਤ ਨਹੀਂ ਆ ਰਹੀ ਵੀ ਸਾਨੂੰ ਕਿਧਰੋਂ ਨਮੋਸ਼ੀ ਦਾ ਸਾਹਮਣਾ ਕਰਨਾ।
ਜਗਤਾਰ ਜੀ, ਅਸੀਂ ਦੇਖ ਰਹੇ ਹਾਂ ਜਦੋਂ ਦੀ ਪਾਰਟੀ ਵੀ ਨਹੀਂ ਸੀ, ਅੰਨਾ ਅੰਦੋਲਨ ਤੋਂ ਵੀ ਤੁਸੀਂ ਉਹਨਾਂ ਦੇ ਨਾਲ, ਪਾਰਟੀ ਦੇ ਨਾਲ ਤੁਰ ਰਹੇ ਹੋ। ਮਤਲਬ ਤੁਸੀਂ ਟਕਸਾਲੀ ਆਗੂ ਹੋ ਇਸ ਪਾਰਟੀ ਦੇ, ਆਮ ਆਦਮੀ ਪਾਰਟੀ ਤੇ, ਤੇ ਉਹੋ ਜਿਹੇ ਸਿਪਾਹੀ ਹੋ ਜਿਹੜੇ ਯੋਧਾ, ਕਦੀ ਵੀ ਪਿੱਛੇ ਹਟੇ ਨਹੀਂ। ਪਾਰਟੀ ਆਈਆਂ ਗਈਆਂ, ਕਿੰਨੀਆਂ ਆਈਆਂ, ਉਸ ਤੋਂ ਪਹਿਲਾਂ ਹੀ ਤੁਸੀਂ ਇਹਦੇ ਪਾਰਟੀ ਦੇ ਨਾਲ ਲੱਗੇ ਹੋਏ ਸੀਗੇ। ਪਾਰਟੀ ਨੇ ਤੁਹਾਨੂੰ ਟਿਕਟ ਦੇ ਨਾਲ ਨਵਾਜਿਆ, ਕਿਵੇਂ ਵਿਸ਼ਵਾਸ ਦੇਖ ਰਹੇ ਹੋ ਪਾਰਟੀ ਦਾ ਤੁਹਾਡੇ ਤੇ?
ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਾਂਗਾ ਸਾਰੇ ਆਪਣੇ ਵੱਡੇ ਲੀਡਰਾਂ ਦਾ, ਕੌਮੀ ਕਨਵੀਨਰ ਸਾਡੇ ਕੇਜਰੀਵਾਲ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਉਸ ਤੋਂ ਬਾਅਦ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਤੇ ਸਾਡੇ ਐਮਐਲਏ ਸਾਹਿਬ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ, ਜਿਨ੍ਹਾਂ ਨੇ ਮੇਰੇ ਤੇ ਇੰਨਾ ਕੁ ਵਿਸ਼ਵਾਸ ਰੱਖਿਆ ਵੀ ਇਹ ਜਿਹੜੀ ਟਿਕਟ ਹੈ ਮੈਨੂੰ ਦੇ ਕੇ ਭਰੋਸਾ ਜਤਾਇਆ ਮੇਰੇ ਤੇ, ਮੈਨੂੰ ਬਹੁਤ ਵਧੀਆ ਲੱਗਿਆ। ਇਹਦੇ ਨਾਲ ਇੱਕ ਤਾਂ ਹੌਸਲਾ ਅਫਜ਼ਾਈ ਹੁੰਦੀ ਹੈ ਪੁਰਾਣੇ ਵਰਕਰ ਦੀ, ਔਰ ਦੂਜਾ ਕੰਮ ਕਰਨ ਦਾ ਮਜ਼ਾ ਆਉਂਦਾ ਹੈ ਔਰ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਇੱਥੇ ਸਾਡਾ ਜਿਹੜਾ ਹੈ ਨੁਮਾਇੰਦਾ ਬਣਨ ਦੇ ਯੋਗ ਹੈ। ਜੋ ਲੋਕਾਂ ਤੋਂ ਵੋਟਾਂ ਮਿਲਦੀਆਂ, ਉਸ ਹੁੰਗਾਰੇ ਤੋਂ ਪਤਾ ਲੱਗਦਾ ਵੀ ਅਸੀਂ ਕਿੰਨੇ ਜੋਗੇ ਹਾਂ, ਲੋਕਾਂ ਦੇ ਪਿਆਰ ਤੋਂ ਪਤਾ ਲੱਗ ਜਾਂਦਾ ਵੀ ਅਸੀਂ ਕਿੰਨੇ ਜੋਗੇ ਹਾਂ, ਸਾਡੀ ਜਿਹੜੀ ਸੇਵਾ ਕੀਤੀ ਹੈ ਉਹ ਲੋਕਾਂ ਨੂੰ ਮਨਜ਼ੂਰ ਹੋਈ ਕਿ ਨਹੀਂ ਹੋਈ।
ਤੁਹਾਡੇ ਨਾਲ ਵਾਰਡ ਦੇ ਇੰਨੇ ਲੋਕ ਨੇ ਕਿ ਜਾਂ ਆਊਟਸਾਈਡਰ ਵੀ ਹੈ ਨਾਲ ਜਿਹੜੇ ਕੰਪੇਨਿੰਗ ਕਰਾ ਰਹੇ ਆ? ਅਸੀਂ ਦੇਖ ਰਹੇ ਹਾਂ ਐਡਾ ਐਡਾ ਤੁਹਾਡੇ ਨਾਲ ਮਤਲਬ ਕਿ ਲੋਕ ਤੁਹਾਡੇ ਨਾਲ ਤੁਰ ਰਹੇ ਆ, ਕੰਪੇਨਿੰਗ ਨੇ ਤੁਹਾਡੇ ਤੋਂ ਅੱਗੇ ਹੋ ਕੇ ਕੰਪੇਨਿੰਗ ਕਰਾ ਰਹੇ ਆ ਤੁਹਾਡੀ।
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਜਿਹੜੇ ਵੀ ਜਗ੍ਹਾ ਜਾਂਦੇ ਅਸੀਂ, ਵਾਰਡ ਦੇ ਕਿਸੇ ਵੀ ਹਿੱਸੇ ਚੱਲ ਜਾਈਏ, ਕਿਹੜੇ ਮੁਹੱਲੇ ਚੱਲ ਜਾਈਏ, ਹਾਂਜੀ, ਸਾਰੇ ਵਾਰਡ ਦੇ ਵਿੱਚ ਸਾਨੂੰ ਉੱਥੋਂ ਦੇ ਪਹਿਲਾਂ ਲੋਕ ਅੱਗੇ ਹੋ ਜਾਂਦੇ ਨੇ ਸਾਡੇ ਤੋਂ ਪਹਿਲਾਂ।
ਵਾਰਡ ਦੇ ਤੁਹਾਡੀ ਬੰਦੇ
ਉਹਨਾਂ ਨੂੰ ਜਿਵੇਂ ਸਾਡਾ ਇੰਤਜ਼ਾਰ ਹੁੰਦਾ, ਜੇ ਕਿਸੇ ਨੂੰ ਸੁਨੇਹਾ ਲੱਗ ਜਾਂਦਾ ਹੈ ਵੀ ਜਗਤਾਰ ਸਿੰਘ ਤਾਰੀ ਇੱਥੇ ਕੰਪੇਨਿੰਗ ਕਰਨ ਆ ਰਿਹਾ ਹੈ, ਤਾਂ ਉੱਥੋਂ ਦੇ ਵਾਰਡ ਦੇ 10, 15, 20 ਬੰਦੇ ਵੈਸੇ ਹੀ ਸਾਡੇ ਨਾਲ ਲੱਗ ਜਾਂਦੇ ਨੇ। ਉਹਨਾਂ ਨੂੰ ਇਸ ਵਾਰੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਹੋਇਆ, ਕਹਿੰਦੇ ਸਾਨੂੰ ਕਿਸੇ ਨੂੰ ਸਾਨੂੰ ਵੋਟ ਪਾਉਣ ਦੀ ਲੋੜ ਨਹੀਂ, ਤੁਸੀਂ ਸਾਡੇ ਕੰਮ ਕੀਤੇ ਹੈ, ਇਸ ਕਰਕੇ ਵੋਟ ਤੁਹਾਨੂੰ ਅਸੀਂ ਪਾਣੀ ਹੈ। ਇਸ ਕਰਕੇ ਮੇਰੀ ਕੰਪੇਨਿੰਗ ਦੇ ਵਿੱਚ ਇੰਨੀ ਭੀੜ ਰਹਿੰਦੀ ਹੈ ਵੀ 30, 40, 50, 60 ਬੰਦੇ ਰਹਿੰਦੇ ਹੀ ਰਹਿੰਦੇ ਨੇ ਮੇਰੇ ਨਾਲ।
ਨਗਰ ਨਿਗਮ ਦੀ ਅਗਰ ਗੱਲ ਕਰੀਏ, ਚੋਣਾਂ ਹੁਣ ਆਈ ਹੈ, ਤੁਸੀਂ ਆਜ਼ਾਦੀ ਸਰਕਾਰ ਬਣੀ ਹੈ, ਲੋਕਾਂ ਦੇ ਵਿਚਕਾਰ ਆਪਣੇ ਵਾਰਡ ਦੇ ਵਿੱਚ ਵਿਚਰ ਵੀ ਰਹੇ ਹੋ, ਉਹਨਾਂ ਦੇ ਕੰਮਕਾਰ ਵੀ ਕਰ ਰਹੇ ਹੋ, ਕਿਸ ਤਰ੍ਹਾਂ ਲੋਕਾਂ ਦਾ ਹੰਗਾਰਾ ਦੇਖ ਰਹੇ ਹੋ, ਕਿਸ ਤਰ੍ਹਾਂ ਖੁਸ਼ੀ ਦੀ ਲਹਿਰ ਹੈ ਲੋਕਾਂ ਦੇ ਵਿੱਚ ਤੁਹਾਨੂੰ ਟਿਕਟ ਮਿਲਣ ਤੋਂ ਬਾਅਦ?
ਬਹੁਤ ਪਿਆਰ ਮਿਲਿਆ, ਬੱਚਿਆਂ ਵਾਂਗੂ ਲੋਕਾਂ ਨੇ ਮੈਨੂੰ ਐਕਸੈਪਟ ਕੀਤਾ, ਪਰਿਵਾਰਕ ਮੈਂਬਰਾਂ ਵਾਂਗੂ ਮੇਰੇ ਨਾਲ ਡੀਲ ਕਰਦੇ ਨੇ। ਮਤਲਬ ਮੈਨੂੰ ਇੰਜ, ਰਾਤ ਅਸੀਂ ਇੱਕ ਥਾਂ ਤੇ ਕੰਪੇਨਿੰਗ ਕਰਨ ਗਏ ਸੀਗੇ ਤੇ ਮੈਨੂੰ ਉੱਥੇ ਇੰਜ ਸੀਗਾ, ਮੈਂ ਕਿਹਾ ਸ਼ਾਇਦ ਵੀ ਲੋਕ ਕੁਝ ਸਵਾਲ ਨਾ ਕਰ ਦੇਣ, ਕਿਉਂਕਿ ਬਹੁਤ ਪੁਰਾਣੀਆਂ ਜੋੜੀਆਂ ਭੱਟੀਆਂ ਦੀ ਗਲੀਆਂ ਸੀ, ਐਸੀਆਂ ਗਲੀਆਂ ਨੇ ਜਿੱਥੇ ਬੰਦਾ ਵੀ ਪੂਰਾ ਪੂਰਾ ਨਿਕਲਦਾ। ਉਹਨਾਂ ਗਲੀਆਂ ਦੇ ਵਿੱਚ ਨਾ ਅੱਜ ਤੱਕ ਕੋਈ ਬੰਦਾ ਪਿਛਲੀ ਸਰਕਾਰ ਟਾਈਮ ਲਾਈਟਾਂ ਵੀ ਨਹੀਂ ਦੇਖਣ ਜਾਂਦਾ ਸੀਗਾ। ਜਦੋਂ ਇਸ ਵਾਰ ਸਰਕਾਰ ਆਈ, ਮੈਂ ਤੇ ਪਹਿਲਾਂ ਹੀ ਆਫਿਸ ਖੋਲ੍ਹ ਲਿਆ ਸੀਗਾ ਲੋਕਾਂ ਦੀ ਸੇਵਾ ਕਰਕੇ ਵੀ ਜਿਹੜੀ ਕਮੀਆਂ ਪੇਸ਼ੀਆਂ ਨੇ ਨਾ ਵੀ ਦੂਰ ਕਰਨ ਲਈ ਮੈਂ ਪਹਿਲਾਂ ਹੀ ਆਫਿਸ ਖੋਲ੍ਹ ਲਿਆ ਸੀਗਾ। ਤੇ ਉਹਨਾਂ ਨੇ ਮੈਨੂੰ ਕੰਪਲੇਂਟਾਂ ਦੇਣੀਆਂ ਸ਼ੁਰੂ ਕੀਤੀਆਂ ਮਹੱਲੇ ਦੇ ਵਿੱਚੋਂ ਔਰ ਖਾਸ ਕਰ ਆਪਣਾ ਜੋੜੀਆਂ ਭੱਟੀਆਂ ਤੋਂ। ਮੈਂ ਨਾਲ ਦੀ ਨਾਲ ਉਹ ਕਰਵਾਉਂਦਾ ਗਿਆ, ਜਿਵੇਂ ਲਾਈਟ ਰਿਪੇਅਰ ਹੋ ਗਈਆਂ, ਗਟਰ ਵਗੈਰਾ, ਸੀਵਰੇਜ ਵਗੈਰਾ ਦਾ ਕੰਮ ਸੀਗਾ। ਉਹ ਇੰਨੇ ਖੁਸ਼ ਸੀਗੇ, ਰਾਤ ਮੈਂ ਉਹਨਾਂ ਦੇ ਘਰੇ ਗਿਆ ਤਾਂ ਉਹ ਲੋਕਾਂ ਨੂੰ ਦੱਸਣ ਲੱਗ ਗਏ, ਕਹਿੰਦੇ ਇਹ ਤਾਰੀ ਬਾਈ ਹੈ ਜਿਹੜੇ ਆਪਾਂ ਨੂੰ ਆਪਾਂ ਕੰਪਲੇਂਟ ਦਿੰਦੇ ਸੀ ਤੇ ਆਪਣਾ ਕੰਮ ਪੂਰਾ ਹੋ ਜਾਂਦਾ ਸੀਗਾ। ਔਰ ਮੈਂ ਉਹਨਾਂ ਦਾ ਰਿਣੀ ਰਹਾਂਗਾ, ਇੰਨੇ ਪਿਆਰ ਵਾਸਤੇ ਸਦਾ ਰਿਣੀ ਰਹਾਂਗਾ।
ਕੀ ਇਹ ਲੋਕਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ, ਅਲੱਗ-ਅਲੱਗ ਪਾਰਟੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਡੇ ਕਾਗਜ਼ ਪਾੜੇ ਗਏ, ਸਾਨੂੰ ਦਾਖਲ ਨਹੀਂ ਕਰਨ ਦਿੱਤਾ, ਐਨਓਸੀ ਨਹੀਂ ਲੈਣ ਦਿੱਤੀ। ਉਹਦੇ ਵਿੱਚ ਕੀ ਦੇਖ ਰਹੇ ਹੋ? ਤੁਹਾਡੇ ਵਾਰਡ ਵੱਲੋਂ ਤਾਂ ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਕੈਂਡੀਡੇਟ ਵੀ ਅਲੱਗ-ਅਲੱਗ ਪਾਰਟੀਆਂ ਤੋਂ ਤੁਹਾਡੇ ਸਾਹਮਣੇ ਖੜੇ ਵੀ ਨੇ।
ਇਹੀ ਜਵਾਬ ਹੈ ਮੇਰੇ ਵੱਲੋਂ, ਪਹਿਲਾਂ ਹੀ ਤੁਹਾਡੇ ਸਵਾਲ 'ਚ ਜਵਾਬ ਹੈ ਕਿ ਜੇ ਇਸ ਤਰ੍ਹਾਂ ਦੀ ਗੱਲ ਹੁੰਦੀ ਤਾਂ ਯੋਗਿੰਦਰ ਸਿੰਘ ਯੋਗੀ ਖੜੇ ਆ ਕਾਂਗਰਸ ਵੱਲੋਂ, ਬੀਜੇਪੀ ਵੱਲੋਂ ਕੀ ਪ੍ਰੋਬਲਮ ਆਈ ਹੈ ਸਾਨੂੰ ਪਤਾ ਨਹੀਂ ਹੈ। ਦੂਜੀ ਗੱਲ, ਇੱਕ ਆਜ਼ਾਦ ਲੇਡੀ ਖੜੀ ਹੈ, ਕੱਲੀ ਕਾਗਜ਼ ਭਰਨ ਗਈ ਸੀ, ਮੈਨੂੰ ਉੱਥੇ ਮਿਲੀ ਹੈ, ਉਹਨਾਂ ਨੇ ਮੈਨੂੰ ਦੱਸਿਆ ਮੈਂ ਫਲਾਣੀ ਥਾਂ ਰਹਿੰਦੇ ਆ। ਮੈਨੂੰ ਪੁੱਛਿਆ ਵੀ ਤੁਸੀਂ ਜਗਤਾਰ ਸਿੰਘ ਤਾਰੀ ਹੋ? ਮੈਂ ਕਿਹਾ ਹਾਂਜੀ। ਮੈਂ ਉਹਨਾਂ ਦੇ ਪੈਰੀ ਹੱਥ ਲਾਏ। ਉਹਨੇ ਮੈਨੂੰ ਦੱਸਿਆ ਮੈਂ 46 ਨੰਬਰ ਵਾਰਡ ਦੇ ਵਿੱਚੋਂ ਕਾਗਜ਼ ਭਰ ਰਹੀ ਹਾਂ। ਮੈਂ ਕਿਹਾ ਆਂਟੀ ਜੀ ਕੋਈ ਗੱਲ ਨਹੀਂ, ਇਹ ਜਿਹੜੀ ਇਲੈਕਸ਼ਨ ਲੜਨਾ ਸਭ ਦਾ ਹੱਕ ਹੈ। ਤੇ ਉਹ ਬੜੇ ਪਿਆਰ ਨਾਲ ਕਾਗਜ਼ ਭਰ ਕੇ ਆਏ ਆ। ਉਹਨਾਂ ਦਾ ਨਾਮ ਹੈ ਪ੍ਰੇਮ ਅਰੋੜਾ ਜੀ। ਤੁਸੀਂ ਉਹਨਾਂ ਤੋਂ ਪੁੱਛ ਵੀ ਸਕਦੇ ਹੋ ਵੀ ਤੁਹਾਨੂੰ ਕੋਈ ਪ੍ਰੋਬਲਮ ਆਈ ਹੈ ਉਸ ਟਾਈਮ ਕਾਗਜ਼ ਭਰਨ ਟਾਈਮ। ਇੱਕ ਕੱਲੀ ਲੇਡੀ ਜਾ ਕੇ ਕਾਗਜ਼ ਭਰ ਆਈ, ਪਤਾ ਨਹੀਂ ਕਿਸ ਤਰ੍ਹਾਂ ਦਾ ਖਿੱਚ ਖਿਚਾਵ ਸੀਗਾ। ਬੀਜੇਪੀ ਦੇ ਲੀਡਰਾਂ ਨੇ ਆਪਣੇ ਬੰਦੇ ਛੱਡੇ ਹੋਏ ਸੀਗੇ ਤੇ ਉਸ ਟਾਈਮ ਜਦੋਂ ਮਤਲਬ ਕੋਈ ਬੰਦਾ ਕਾਗਜ਼ ਲੈ ਕੇ ਭੱਜ ਜਾਂਦਾ ਸੀ ਨਾ, ਤੇ ਇੱਕ ਡਰਾਮਾ ਬਣਾਇਆ ਹੋਇਆ ਸੀਗਾ ਵੀ ਹੱਲਾ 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 ਕਰ ਦੋ, ਫਲਾਣੇ ਸਾਡੇ ਕਾਗਜ਼ ਖੋਲੇ, ਢਮਕਾਣੇ ਖੋਲੇ।
ਕੀ ਜਿਹੜੀ ਦੂਜੀ ਪਾਰਟੀ ਉਹਨਾਂ ਨੇ ਫਾੜੇ ਗਏ ਨੇ?
ਕਈਆਂ ਦੇ ਫਟੇ ਆ ਜੀ। ਇੱਕ ਬੰਦੇ ਨਾਲ ਤਾਂ ਐਸਾ ਮਤਲਬ ਇਨਸੀਡੈਂਟ ਹੋਇਆ, ਉਹ ਵਿਚਾਰਾ ਆਪਣਾ ਮਤਲਬ ਵੈਪਨ ਦਾ ਲਾਇਸੈਂਸ ਰੀਨਿਊ ਕਰਾਉਣ ਗਿਆ ਸੀਗਾ, ਉਹਦੇ ਫਾਰਮ ਕਿਸੇ ਨੇ ਖੋ ਕੇ ਪਾੜਤੇ। ਉਹਨੂੰ ਵੈਪਨ ਦਾ ਲਾਇਸੈਂਸ ਰੀਨਿਊ ਕਰਾਉਣ ਵਾਸਤੇ ਕਾਫੀ ਫਾਰਮੈਲਿਟੀਜ਼ ਹੁੰਦੀਆਂ ਨੇ। ਬਹੁਤ ਦੁਖੀ ਸੀਗਾ ਉਹ, ਲੋਕਾਂ ਦੀਆਂ ਫਾਈਲਾਂ ਚੈੱਕ ਕਰ ਕਰਕੇ ਦੇਖ ਰਿਹਾ ਮੇਰੀ ਫਾਈਲ ਕਿਸੇ ਕੋਲ ਹੈ ਤਾਂ ਨਹੀਂ, ਮਤਲਬ ਖੋ ਕੇ ਲੈ ਗਏ ਉਹਦੀ ਫਾਈਲ। ਉਹ ਚੈੱਕ ਕਰ ਕਰਕੇ ਦੇਖ ਰਿਹਾ ਸੀਗਾ। ਪੁਲਿਸ ਨੇ ਉਹਨੂੰ ਵੀ ਕਟਹਿਰੇ 'ਚ ਲੈ ਲਿਆ ਵੀ ਸ਼ਾਇਦ ਤੂੰ ਵੀ ਲੋਕਾਂ ਦੇ ਕਾਗਜ਼ ਖੋ ਰਿਹਾ। ਉਹ ਇਸ ਤਰ੍ਹਾਂ ਵੀ ਲੋਕਾਂ ਨਾਲ ਹੋਈ ਹੈ। ਇੱਕ ਬੰਦੇ ਦੀ ਰਜਿਸਟਰੀ ਖੋਹ ਲਈ ਗਈ, ਰਜਿਸਟਰੀ ਪਾੜ ਦਿੱਤੀ ਗਈ, ਉਹਦਾ ਵਿਚਾਰੇ ਦਾ 1-1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਐਮਐਲਏ ਸਾਹਿਬ ਨੇ ਖੜੇ ਪੈਰ ਕੁਝ ਬੰਦਿਆਂ ਨੂੰ ਅਰੈਸਟ ਕਰਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਉਹ ਹਰਕਤ ਕੀਤੀ ਸੀਗੀ, ਪਰ ਉਹ ਬੰਦੇ ਮੌਕੇ ਦਾ ਫਾਇਦਾ ਉਠਾ ਕੇ ਜਿਹੜੇ ਭੱਜ ਗਏ। ਔਰ ਇਹ ਬਹੁਤ ਜ਼ਿਆਦਾ ਨਾ ਨਕਾਰਾਤਮਕ ਸੋਚ ਹੈ ਜਿਹੜੀ ਲੋਕਾਂ ਨੂੰ ਵੀ ਇਹ ਕਾਗਜ਼ ਫਾੜਦੇ, ਫਲਾਣਾ ਢਮਕਾਣਾ, ਇਹ ਨਹੀਂ ਹੋਣਾ ਚਾਹੀਦਾ। ਸਿੱਧੇ ਕਾਗਜ਼ ਭਰੋ, ਬਿਲਕੁਲ ਆਪਣਾ ਜਿਹੜੀ ਇਲੈਕਸ਼ਨ ਲੜਨੀ ਹੈ ਫੇਅਰ ਤਰੀਕੇ ਨਾਲ ਲੜੋ। ਜੇ ਜਨਤਾ ਨੂੰ ਮਨਜ਼ੂਰ ਹੈ ਉਹ ਉਹਨਾਂ ਨੇ ਕੈਂਡੀਡੇਟ ਚੁਣ ਲੈਣਾ। ਜੰਗ ਹੋਣੀ ਹੈ ਦੋ ਬੰਦਿਆਂ 'ਚ, ਇੱਕ ਨੇ ਜਿੱਤਣਾ ਜਿੱਤਣਾ। ਮੈਂ ਆਪਣੇ ਵਾਰਡ 'ਚ ਇਹੀ ਚੀਜ਼ ਦੇਖਦਾ ਹੁੰਦਾ ਬਈ ਮੇਰੀ ਫੇਅਰ ਇਲੈਕਸ਼ਨ ਹੋਣੀ ਹੈ, ਤੁਹਾਡੇ ਸਾਹਮਣੇ ਆਉਣ ਵਾਲੀ 21 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਏਗਾ, ਇਲੈਕਸ਼ਨ ਹੋਣੀ ਹੈ, ਫੇਅਰ ਇਲੈਕਸ਼ਨ ਹੋਣੀ ਹੈ। ਔਰ ਜਨਤਾ ਨੇ ਜਿੰਨਾ ਕੁ ਮੈਨੂੰ ਆਸ਼ੀਰਵਾਦ ਦਿੱਤਾ, ਜਿਸ ਤਰ੍ਹਾਂ ਮੈਨੂੰ ਦਿੱਤਾ, ਮੈਨੂੰ ਪੂਰਨ ਯਕੀਨ ਹੈ ਵੀ ਮੈਂ ਬਹੁਤ ਭਾਰੀ ਬਹੁਮਤ ਨਾਲ ਇੱਕ ਪਾਸੜ ਹੋ ਕੇ ਜਿੱਤਾਂਗਾ।
ਤੁਹਾਡੇ ਵਾਰਡ ਦੇ ਅਗਰ ਲੋਕ ਜਿਹੜੇ ਵੋਟਰ ਨੇ ਤੁਹਾਨੂੰ ਉਰੇ ਐਮਸੀ ਬਣਾਉਂਦੇ ਨੇ ਤੇ ਤੁਸੀਂ ਪਹਿਲ ਦੀ ਆਧਾਰ ਤੇ ਵਾਰਡ ਦਾ ਕਿਹੜਾ ਕਿਹੜਾ ਕੰਮ ਹੈ ਜਿਹੜਾ ਉਹ ਕਰੋਗੇ?
ਮੈਂ ਚਾਹਾਂਗਾ ਵੀ ਪਹਿਲਾਂ ਇੱਕ ਵਾਰੀ ਨਾ ਟਾਈਲਾਂ ਦਾ ਹਾਲ ਦਿਖਾ ਦਿਓ, ਇੱਥੋਂ ਲੈ ਕੇ ਉਹ ਸਾਹਮਣੇ, ਉਸ ਤੋਂ ਬਾਅਦ ਉੱਥੇ ਸਾਹਮਣੇ।
ਖੱਡੇ ਵੀ ਹੋਏ ਹੋਏ ਦੇਖ ਰਹੇ ਆ।
ਇਹ ਨਾ ਜੀ, ਜਦੋਂ ਮਤਲਬ ਪਾਰਟੀ ਪਹਿਲਾਂ ਕਾਂਗਰਸ ਸਰਕਾਰ ਦੀ ਸੀਗੀ ਤਾਂ ਉਸ ਟਾਈਮ ਉਹਨਾਂ ਨੂੰ ਪੈਸੇ ਖਾਣ ਦਾ ਤਰੀਕਾ ਜਿਹੜਾ ਲੱਭਿਆ, ਸਭ ਤੋਂ ਵਧੀਆ ਆਹ ਲੱਭਿਆ। ਚੰਗੀ ਭਲੀ ਸੜਕਾਂ ਸੀ, ਸਾਡੇ ਸਾਰੇ ਮਹੱਲੇ ਦੇ ਕਹਿਣ ਦੇ ਬਾਵਜੂਦ ਇੱਕ ਤਾਂ 1 ਫੁੱਟ ਉੱਚੀ ਹੋ ਗਈ ਸੜਕ, ਦੂਜਾ ਇਹ ਟਾਈਲਾਂ ਇੰਨੇ ਵਧੀਆ ਤਰੀਕੇ ਨਾਲ ਪਹਿਲਾਂ ਲੱਗੀਆਂ ਹੋਈਆਂ ਸੀਗੀਆਂ, ਕੋਈ ਇਹਨਾਂ 'ਚ ਖੱਡ ਵੱਡ ਕੁਝ ਨਹੀਂ ਸੀਗੀ ਤੇ ਸਕੂਟਰ ਜਾਂਦਾ ਪਤਾ ਨਹੀਂ ਲੱਗਦਾ। ਅੱਜ ਦੀ ਰੇਟ ਦੇ ਵਿੱਚ ਪੈਦਲ ਜਾਂਦਾ ਬੰਦਾ ਵੀ ਕਹਿੰਦਾ ਵੀ ਮੇਰੇ ਗਿੱਟੇ 'ਚ ਮੋਚ ਪੈ ਗਈ, ਇੰਨੀ ਮਾੜੀ ਹਾਲਾਤ ਹੈ ਇਹਨਾਂ ਟਾਈਲਾਂ ਦੀ।
ਤੇ ਟਾਈਲਾਂ ਦਾ ਕੰਮ ਪਹਿਲ ਦੇ ਆਧਾਰ
ਹਾਂ, ਇਹ ਪਹਿਲ ਦੇ ਆਧਾਰ ਤੇ ਅਸੀਂ ਤਾਂ ਸੋਚਾਂਗੇ ਵੀ ਹੋ ਸਕੇ ਜੇ ਲੋਕੀ ਯਾਰ ਕੰਕਰੀਟ ਦੀ ਸੜਕ ਜੇ ਪਾਸ ਹੁੰਦੀ ਤਾਂ ਉਹੀ ਕਰਵਾਵਾਂਗੇ। ਦੂਜੀ ਗੱਲ, ਸੀਵਰੇਜ ਘਰ ਦੇ ਵਿੱਚ ਇੱਕ 4 ਇੰਚੀ ਪਾਈਪ ਪੈਂਦਾ ਜੇ ਆਪਣੇ ਘਰ ਦੇ ਸੀਵਰੇਜ ਚਲਾਉਣਾ ਹੋਵੇ। ਇਹਨਾਂ ਨੇ 100-100 ਘਰਾਂ ਵਾਸਤੇ 6 ਇੰਚੀ ਪਾਈਪ ਪਾਏ ਆ। 6 ਇੰਚੀ ਪਾਈਪ ਦੇ ਵਿੱਚ ਆਫਟਰ 1 ਮੰਥ ਹੀ ਇਹ ਪ੍ਰੋਬਲਮ ਆ ਗਈ ਵੀ ਉਹ ਜਿਹੜੀਆਂ ਸੀਵਰੇਜ ਜਾਮ ਹੋਣੇ ਸ਼ੁਰੂ ਹੋ ਗਏ। ਲੋਕਾਂ ਨੇ ਆਪਣੇ ਕਨੈਕਸ਼ਨ ਪੈਸੇ ਦੇ ਕੇ ਗਟਰਾਂ ਦੀ ਬਜਾਏ ਨਾਲੀਆਂ ਕਰਾਉਣੇ ਸ਼ੁਰੂ ਕਰਤੇ। ਉਹ ਬੜੀ ਪ੍ਰੋਬਲਮ ਆ ਗਈ। ਉਹ ਉਹਨੂੰ ਰਿਪੇਅਰ ਕਰ ਰਹੇ ਆ ਲਗਾਤਾਰ ਵੀ ਸਾਨੂੰ, ਕਿਉਂਕਿ ਇੱਕ ਗੰਦਗੀ, ਇਹ ਗੰਦਗੀ ਨਾਲ ਇੱਕ ਬਿਮਾਰੀ, ਇਹ ਫੈਲਣ ਤੋਂ ਰੋਕਣਾ ਹੈ। ਸਾਡੀ ਸਭ ਤੋਂ ਜਿਹੜੀ ਵੱਡੀ ਪ੍ਰਾਇਓਰਟੀ ਹੈ, ਉਹ ਵਾਟਰ ਸਪਲਾਈ, ਸੀਵਰੇਜ ਤੇ ਹੈਲਥ ਦੇ ਉੱਤੇ ਸਾਰਾ ਕੰਮ ਕਰਾਂਗੇ ਔਰ ਸੜਕਾਂ ਤੇ ਕੰਮ ਕਰਾਂਗੇ।
ਜਿਸ ਤਰ੍ਹਾਂ 2022 ਦੇ ਵਿਚਕਾਰ ਆਮ ਆਦਮੀ ਪਾਰਟੀ ਨੇ ਇਤਿਹਾਸ ਰਚਿਆ ਸੀਗਾ, ਪੰਜਾਬ ਦੇ ਵਿੱਚ ਸਰਕਾਰ ਸਭ ਤੋਂ ਵੱਧ ਸੀਟਾਂ ਨਾਲ ਹਾਸਲ ਕੀਤੀ, ਉਸੇ ਤਰ੍ਹਾਂ ਤੁਸੀਂ ਵੇਖਦੇ ਹੋ ਕਿ ਨਗਰ ਨਿਗਮ ਦੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ 2022 ਵਰਗਾ ਇਤਿਹਾਸ ਰਚੇਗੀ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਪਿਛਲੀ ਵਾਰ ਇੱਕ ਸੀਟ ਘਟ ਗਈ ਸੀਗੀ, ਜਿਹਨੇ ਲਈ ਸੀ ਉਹ ਵੀ ਮਿਹਨਤੀ ਵਰਕਰ ਸੀਗਾ।
ਉਹ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਦੇਖੋ।
ਤੇ ਮੇਰੇ ਹਿਸਾਬ ਨਾਲ ਤੁਸੀਂ ਆਉਣ ਵਾਲੇ ਟਾਈਮ ਦੇਖੋਗੇ, ਸਾਰੇ ਆਮ ਆਦਮੀ ਪਾਰਟੀ 'ਚ ਹੀ ਸ਼ਾਮਲ।
60 ਦੀ 60 ਵਾਰਡਾਂ ਦੇ ਆਪਾਂ
60 ਦੀ 60 ਵਾਰਡ ਜਿੱਤਾਂਗੇ ਔਰ ਜਿਹੜੀ ਬਾਕੀ ਪਾਰਟੀਆਂ ਦੇ ਬੰਦੇ ਨੇ, ਉਹ ਤਕਰੀਬਨ ਤਕਰੀਬਨ ਅਪਰੋਚ ਕਰ ਰਹੇ ਨੇ ਵੀ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਾ ਚਾਹੁੰਦੇ ਹਾਂ। ਦਮਨ ਜੀ, ਛੋਟੀ ਜਿਹੀ ਗੱਲ ਹੈ, ਇੱਕ ਡਿਬੇਟ ਦੇ ਵਿੱਚ ਰੌਲਾ ਪਾਤਾ, 1000 ਰੁਪਏ ਚਾਲੂ ਨਹੀਂ ਕੀਤਾ, 1000 ਰੁਪਏ ਚਾਲੂ ਨਹੀਂ ਕੀਤਾ, ਤਾਂ ਸਾਡਾ ਤਾਂ ਸਾਰਿਆਂ ਨੂੰ ਇੱਕ ਦੱਸਣਾ ਹੈ ਵੀ ਬਿਜਲੀ ਕਦੋਂ ਦੀ ਫ੍ਰੀ ਹੋਈ ਹੋਈ ਹੈ, 6000 ਰੁਪਏ ਮਹੀਨਾ ਬਚਦਾ ਹੈ।
ਬਿਲਕੁਲ।
ਉਸ ਤੋਂ ਬਾਅਦ ਮੁਹੱਲਾ ਕਲੀਨਿਕ ਖੁੱਲੇ, ਇੰਨੇ ਕੁ ਕਾਮਯਾਬ ਹੋਏ। ਪੁਰਾਣੀ ਡਿਸਪੈਂਸਰੀਆਂ ਦੇ ਵਿੱਚ ਇੱਕ ਟਾਈਮਿੰਗ ਹੁੰਦੀ ਸੀ ਔਰ ਕੁਝ ਅਵੇਲੇਬਲ ਘੱਟ ਵੱਧ ਹੁੰਦਾ ਸੀਗਾ। ਮੁਹੱਲਾ ਕਲੀਨਿਕ ਦੇ ਵਿੱਚ ਟੈਸਟ ਵੀ ਅਵੇਲੇਬਲ ਹੈ। ਲੋਕ ਇੰਨੇ ਕੁ ਖੁਸ਼ ਹੈ, ਰਹੇ ਰੱਬ ਦਾ ਨਾਂ, ਰੋਜ਼ ਦੀ ਐਵਰੇਜ ਹੈ 70-80 ਮਰੀਜ਼ਾਂ ਦੀ ਉੱਥੇ। ਇਹ ਚੀਜ਼ ਨੂੰ ਦੇਖਦੇ ਹੋਏ ਲੋਕ ਪਹਿਲਾਂ ਹੀ ਕਹਿੰਦੇ ਵੀ ਸਾਡਾ ਤਾਂ 8 ਤੋਂ 10,000 ਰੁਪਏ ਮਹੀਨਾ ਹੀ ਬਚ ਰਿਹਾ। ਆਪਾਂ ਸਿਰਦਰਦੀ, ਬੀਪੀ ਦੀ, ਸ਼ੂਗਰ ਦੀ ਗੋਲੀ ਰੋਜ਼ ਲੈਂਦੇ ਆ, ਉੱਥੇ ਫ੍ਰੀ ਨੇ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਆਪਣੇ ਵੋਟਰਸ ਨੂੰ ਕੀ ਅਪੀਲ ਕਰੋਗੇ?
ਮੈਂ ਵੋਟਰ ਨੂੰ ਸਭ ਤੋਂ ਵੱਡੀ ਜਿਹੜੀ ਅਪੀਲ ਕਰਨਾ ਚਾਹਾਂਗਾ, ਉਹ ਇਹ, ਇੱਕ ਤਾਂ ਅਫਵਾਹ ਤੋਂ ਦੂਰ ਰਹੋ। ਤੁਹਾਨੂੰ ਜਿਸ ਬੰਦੇ ਤੇ ਵਿਸ਼ਵਾਸ ਹੈ, ਤੁਸੀਂ ਉਸ ਨੂੰ ਵੋਟ ਕਰੋ। ਜਿਸ ਨੇ ਤੁਹਾਡੇ ਲਈ ਕੰਮ ਕੀਤਾ, ਉਹਨੂੰ ਵੋਟ ਕਰੋ ਔਰ ਪਟਿਆਲੇ ਦੀ ਭਲਾਈ ਲਈ, ਪਟਿਆਲੇ ਨੂੰ ਗ੍ਰੀਨ ਬਣਾਉਣ ਵਾਸਤੇ ਸਾਡਾ ਸਾਥ ਦਿਓ। ਆਮ ਆਦਮੀ ਪਾਰਟੀ ਸਭ ਦੇ ਹੱਕਾਂ ਲਈ ਲੜਦੀ ਆ ਰਹੀ ਹੈ। ਪਟਿਆਲੇ ਨੂੰ ਕਲੀਨ ਤੇ ਗ੍ਰੀਨ ਬਣਾਉਣ ਵਾਸਤੇ ਹਰ ਸੰਭਵ ਯਤਨ ਕਰੇਗੀ ਔਰ ਸਾਡਾ ਜਿਹੜਾ ਸਾਨੂੰ ਤੁਹਾਡੇ ਸਾਰਿਆਂ ਦਾ ਸਾਨੂੰ ਇਸ ਵਿੱਚ ਸਾਥ ਚਾਹੀਦਾ।
ਇਹ ਸੀ ਜਗਤਾਰ ਸਿੰਘ ਤਾਰੀ, ਜਿਹੜੇ 46 ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਖੜੇ ਨੇ। ਇਹਨਾਂ ਦਾ ਇਹ ਕਹਿਣਾ ਹੈ ਕਿ ਇਸ ਵਾਰੀ